ਖਬਰ ਜੁੜੀ ਹੈ ਇਸ ਵੇਲੇ ਕਰਨਲ ਪਰਿਵਾਰ ਦੇ ਨਾਲ। ਸਭ ਤੋਂ ਵੱਡੀ ਖਬਰ ਤੁਹਾਨੂੰ ਦੱਸ ਦਿਆਂ ਕਿ ਕਰਨਲ ਪਰਿਵਾਰ ਦੇ ਜਿਹੜਾ ਚਾਰਜ ਸ਼ੀਟ ਸੀ, ਉਹਦੇ ਵਿੱਚ ਜਿਹੜੀ ਚਾਰਜ ਸ਼ੀਟ ਜਿਹੜੀ CBI ਵੱਲੋਂ ਜਿਹੜਾ ਦਾਖਲ ਕੀਤੀ ਗਈ ਆ, ਉਹਦੇ ਵਿੱਚ ਸਭ ਤੋਂ ਵੱਡਾ ਖੁਲਾਸਾ ਕੀ ਹੋਇਆਗਾ, ਕੀ ਉਹਦੇ ਸ਼ੀਟ ਦੇ ਵਿੱਚ ਕੀ ਮਾਇਨੇ ਨੇ, ਤੁਹਾਨੂੰ ਇਹ ਵੀ ਦੱਸ ਦਈਏ ਕਿ ਕਰਨਲ ਪਰਿਵਾਰ ਵੱਲੋਂ ਜਿਹੜਾ ਲਗਾਤਾਰ ਜਿਹੜਾ ਇੰਨੇ ਮਹੀਨੇ ਜਿਹੜਾ ਲੜਾਈ ਲੜਨ ਤੋਂ ਬਾਅਦ ਜਿਹੜਾ ਘਾਟ ਕਿੱਥੇ ਰਹਿ ਗਈ, ਤੁਹਾਨੂੰ ਇਹ ਕੱਲੀ ਕੱਲੀ ਗੱਲ ਦੱਸਦੇ ਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆਪਾਂ ਜੇ ਕਰਨਲ ਦੇ ਮੁੱਦੇ ਦੀ, ਪੁਸ਼ਪਿੰਦਰ ਸਿੰਘ ਕਰਨਲ ਅਤੇ ਉਹਨਾਂ ਦਾ ਬੇਟਾ ਅੰਗਦ ਬਾਠ, ਕਰੀਬ ਇਸ ਕੇਸ ਨੂੰ ਜਿਹੜਾ 9 ਮਹੀਨੇ ਲਗਭਗ ਹੋ ਚੁੱਕੇ ਆ। 13-14 ਮਾਰਚ ਦੀ ਜਿਹੜਾ ਰਾਤ ਨੂੰ ਸ਼ਾਮ ਨੂੰ ਜਿਹੜਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ ਢਾਬੇ ਤੇ ਜਿਹੜਾ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਮੁੰਡਾ ਜਿਹੜਾ ਅੰਗਦ ਬਾਠ ਆ, ਜਿਹੜਾ ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਹੁੰਦੀ ਆ ਤੇ ਉਹਨਾਂ ਦਾ ਜਿਹੜਾ ਕਿ ਸਿਰ ਦੇ ਵਿੱਚ ਸੱਟਾਂ ਮਾਰੀਆਂ ਜਾਂਦੀਆਂ, ਬਾਹਾਂ ਤੋੜੀਆਂ ਜਾਂਦੀਆਂ ਤੇ ਇੱਥੋਂ ਤੱਕ ਕਿ ਇਹ ਤੱਕ ਕਹਿ ਦਿੱਤਾ ਸੀ ਕਿ ਉਹਨਾਂ ਦਾ I card ਵੀ ਖੋਹ ਲਿਆ ਸੀ। ਇੱਕ ਫੌਜ ਦਾ, ਭਾਰਤੀ ਫੌਜ ਦਾ I card ਖੋਹਣਾ ਜਾਣੀ ਕਿ ਇੱਕ ਦੇਸ਼ ਧਰੋਹ ਦੇ ਮੁਕੱਦਮੇ ਤੱਕ ਬਣਦਾ ਸੀ। ਜੇ ਕੋਈ ਹੋਰ ਖੋਹ ਲੈਂਦਾ, ਜੇ ਕੋਈ ਸਿੱਖ ਖੋਹ ਲੈਂਦਾ ਜਾਂ ਕੋਈ ਹੋਰ ਖੋਹ ਲੈਂਦਾ, ਪਰ ਇਹ ਖਾਕੀ ਗੁੰਡਿਆਂ ਨੇ ਖੋਹਿਆ ਸੀ। ਇਹਨਾਂ ਦੇ ਉੱਪਰ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ 109 ਜਿਹੜੀ ਧਾਰਾ ਲੱਗੀ ਸੀ, ਉਹ ਵੀ ਜਿਹੜੀ ਹਟਾ ਦਿੱਤੀ ਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਾਡੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਜਿਹੜੀ ਚਾਰਜ ਸ਼ੀਟ ਦਾਖਲ ਕੀਤੀ ਗਈ ਆ, ਉਹਦੇ ਵਿੱਚ 109 ਜਿਹੜੀ ਆ ਧਾਰਾ ਗਈ, ਜਿਹੜੀ BNS ਨਵਾਂ ਧਾਰਾ ਜਿਹੜੀ ਜੋੜੀ ਗਈ ਹੈ 307 ਨੂੰ ਲੈ ਕੇ, ਜਿਹੜਾ ਇੱਕ BNS ਦੀਆਂ ਜਿਹੜੀਆਂ ਨਵੀਆਂ ਧਾਰਾ ਨੇ, 109 ਆ ਜਿਹੜੀ, ਉਹਦੇ ਵਿੱਚ ਕਹਿੰਦੇ ਹੈ ਹੀ ਨਹੀਂ ਜਿਹੜੀ ਕਿ CBI ਵੱਲੋਂ ਜਿਹੜਾ ਚਾਰਜ ਸ਼ੀਟ ਜਿਹੜੀ ਦਾਖਲ ਕੀਤੀ ਗਈ ਆ। ਫਿਲਹਾਲ ਜਿਹੜਾ ਅਜੇ ਇਸ ਦੇ ਪੂਰੀ ਪੁਸ਼ਟੀ ਨਹੀਂ, ਪਰ ਅੱਜ ਵੱਖ-ਵੱਖ ਅਖਬਾਰਾਂ ਦੇ ਵਿੱਚ ਇਹ ਜਿਹੜਾ ਬਿਆਨ ਛਪੇ ਨੇ, ਜਿਹੜਾ ਇਹ ਚੀਜ਼ ਛਪੀ ਆ ਕਿ CBI ਜਿਹੜਾ ਵੱਲੋਂ ਜਿਹੜਾ ਇੱਕ 109 ਦੀ ਜਿਹੜੀ ਧਾਰਾ ਉਹ ਹਟਾ ਦਿੱਤੀ ਆ। ਇਹਦੇ ਉੱਤੇ ਇੱਕ ਵੱਡੇ ਸਵਾਲ ਖੜੇ ਹੋ ਚੁੱਕੇ ਨੇ, ਜਿਹੜਾ ਕਿ ਹੁਣ ਉਹ ਕਰਨਲ ਪਰਿਵਾਰ ਆ, ਜਿਹੜਾ ਇੱਕ ਦੇਸ਼ ਦਾ ਰਾਖਾ, ਇੱਕ ਫੌਜ ਦਾ ਕਰਨਲ ਆ, ਜਿਹਨੂੰ ਕਹਿੰਦੇ ਸੀ ਤੇ I card ਤੁਹਾਡਾ ਤਾਂ ਹੀ ਮਿਲੂਗਾ ਜੇ ਤੂੰ ਜਿਉਂਦਾ ਰਹਿ ਗਿਆ। ਕਿੱਥੇ ਉਹਦੇ ਤੇ ਦੇਸ਼ ਧਰੋਹ ਦੇ ਪਰਚੇ ਦਰਜ ਕਰਨੇ ਸੀ, ਕਿੰਨੇ 307 ਦੇ ਪਰਚੇ ਦਰਜ ਕਰਨੇ ਸੀ, ਪਰ ਮੈਨੂੰ ਲੱਗਦਾ ਕਿ ਮਾੜੀਆਂ ਮੋਟੀਆਂ ਧਾਰਾਵਾਂ ਰਹਿ ਗਈਆਂ, ਕਿਉਂਕਿ ਤੁਹਾਨੂੰ ਪਤਾ ਕਿ ਜਿਹੜਾ ਪੋਲੀਟੀਕਲ ਜਦੋਂ ਉੱਤੇ ਜਿਹੜਾ ਦਬਾਅ ਪਿਆ, ਲੋਕਾਂ ਦਾ ਦਬਾਅ ਪਿਆ, ਆਰਮੀ ਦਾ ਦਬਾਅ ਪਿਆ, ਤੇ ਉਦੋਂ ਜਿਹੜਾ ਪਟਿਆਲਾ ਪੁਲਿਸ ਨੇ ਜਿਹੜੀ 109 ਜਿਹੜੀ ਧਾਰਾ ਲਗਾ ਦਿੱਤੀ ਸੀ। ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਆ ਜਿਹੜੀ ਮਨਜੀਤ ਸਰੋ ਕੋਲੇ ਜਾਂਦੀ ਆ, ਚੰਡੀਗੜ੍ਹ ਨੂੰ ਜਿਹੜੀ ਇਨਵੈਸਟੀਗੇਸ਼ਨ ਦਿੱਤੀ ਜਾਂਦੀ ਆ, ਤੇ ਉੱਥੋਂ ਜਿਹੜਾ ਕਿ ਉਹਨਾਂ ਨੇ ਉਹ ਜਿਹੜੀ 109 ਜਿਹੜੀ ਧਾਰਾ ਸੀ, ਉਦੋਂ ਚੰਡੀਗੜ੍ਹ ਪੁਲਿਸ ਨੇ ਹਟਾ ਦਿੱਤੀ ਸੀ। ਤਾਂ ਫਿਰ ਜਦੋਂ ਪਰਿਵਾਰ ਜਸਵਿੰਦਰ ਕੌਰ ਬਾਠ ਤੇ ਉਹਨਾਂ ਦਾ ਪਰਿਵਾਰ ਆ ਤੇ ਜਦੋਂ ਹਾਈ ਕੋਰਟ ਦੇ ਵਿੱਚ ਗਿਆ, ਤਾਂ ਹਾਈ ਕੋਰਟ ਨੇ ਵੀ ਜਿਹੜਾ ਉਸ SIT ਜਿਹੜੀ ਜਿਹਦੇ ਨੌ ਮੈਂਬਰ ਸੀ, ਉਹਨਾਂ ਨੂੰ ਝਾੜ ਪਾਈ ਸੀ ਕਿ ਤੁਹਾਨੂੰ ਕੇਸ ਦਾ ਜਿਹੜਾ ਪੂਰਾ ਵੇਰਵਾ ਇਕੱਠਾ ਕਰਨ ਲਈ ਕਿਹਾ ਸੀ, ਨਾ ਕਿ ਧਾਰਾ ਜੋੜਨ ਤੇ ਨਾ ਘਟਾਉਣ ਤੇ ਨਾ ਵਧਾਉਣ ਵਾਸਤੇ ਕਿਹਾ ਸੀ। ਪਰ ਇਹ ਇੱਕ ਬੜੀ ਜਿਹੜੀ ਡੂੰਘੀ ਸਾਜ਼ਿਸ਼ ਆ, ਉਹਦੇ ਤਹਿਤ ਜਿਹੜੀ ਉਹ ਧਾਰਾ ਕਹਿੰਦੇ ਆ 109 ਆ ਜਿਹੜੀ ਉਹ ਹਟਾ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਕੇਸ ਆ ਜਿਹੜਾ CBI ਹਵਾਲੇ ਜਾਂਦਾ, ਤਾਂ ਪਰਿਵਾਰ ਖੁਸ਼ ਸੀ, ਜਸਵਿੰਦਰ ਕੌਰ ਤੇ ਪੂਰਾ ਕਰਨਲ ਪਰਿਵਾਰ ਆ ਤੇ ਸਾਰੀ ਫੌਜ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਪੰਜਾਬ ਵਾਸੀ, ਕਿਉਂਕਿ ਹਰ ਇੱਕ ਦੂਜੇ ਤੀਜੇ ਘਰ ਛੱਡ ਕੇ ਜਿਹੜਾ ਹਰ ਇੱਕ ਨੌਜਵਾਨ ਫੌਜ ਦੇ ਵਿੱਚ ਗਏ ਆ। ਭਾਰਤ ਦੇ ਜਿਹੜਾ ਫੌਜ ਆ ਉਹਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਨੌਜਵਾਨ, ਸ਼ਹਿਰਾਂ ਦੇ ਨੌਜਵਾਨ, ਜ਼ਿਮੀਂਦਾਰਾਂ ਦੇ ਨੌਜਵਾਨ, ਸਿੱਖਾਂ ਦੇ ਨੌਜਵਾਨ ਜਿਹੜਾ ਫੌਜ ਦੇ ਵਿੱਚ ਭਰਤੀ ਹੁੰਦੇ ਆ। ਹੁਣ ਇਹ ਦੱਸਿਆ ਜਾ ਰਿਹਾ ਕਿ 109 ਆ ਜਿਹੜੀ ਉਹ ਧਾਰਾ ਜੇਕਰ ਹਟਦੀ ਆ ਤਾਂ ਫਿਰ ਉਹਨਾਂ ਨੂੰ ਜਿਹੜਾ ਕਿ ਖਾਸ ਕਰਕੇ ਜਿਹੜਾ ਰੌਣੀ ਸਿੰਘ ਆ, ਜਿਹਨੂੰ ਕਿ ਪਹਿਲਾਂ ਜਿਹੜੀ ਕੋਈ ਬੇਲ ਨਹੀਂ ਮਿਲੀ, ਤੇ ਕੀ ਰੌਣੀ ਸਿੰਘ CBI ਦੇ ਕੋਰਟ ਦੇ ਕੋਲ ਜਾਂ CBI ਕੋਲ ਜਿਹੜਾ ਮੋਹਾਲੀ ਗਏ ਆ, ਜਾਂ ਆਪਾਂ ਕਹੀਏ ਦਿੱਲੀ ਮਿਲ ਕੇ ਆਏ ਆ, ਜਾਂ ਚੰਡੀਗੜ੍ਹ ਮਿਲ ਕੇ ਆਏ ਆ, ਜਾਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਈ ਆ, ਜਾਂ ਉਹ ਕੋਈ ਗ੍ਰਿਫਤਾਰ ਕੀਤਾ? 9 ਮਹੀਨਿਆਂ ਤੱਕ ਕੋਈ ਗ੍ਰਿਫਤਾਰੀ ਨਹੀਂ, ਤੇ ਉਸ ਤੋਂ ਬਾਅਦ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਉਹ ਵੀ ਹਟ ਰਹੀਆਂ ਨੇ। ਇਹ ਵੱਡੇ ਸੰਕੇਤ ਖੜ੍ਹੇ ਕਰਦੀਆਂ ਨੇ, ਯਾਨੀ ਕਿ ਇੱਕ ਪਰਿਵਾਰ ਜਿਹੜਾ ਪੜ੍ਹਿਆ ਲਿਖਿਆ ਪਰਿਵਾਰ ਹੋਵੇ, ਆਰਮੀ ਜਿਹੜਾ ਕਿ ਤੀਜੀ ਚੌਥੀ ਪੀੜ੍ਹੀ ਆਰਮੀ ਦੇ ਵਿੱਚ ਹੋਵੇ, ਜੇਕਰ 9 ਮਹੀਨਿਆਂ ਤੋਂ ਉਹਨੂੰ ਇਨਸਾਫ ਨਹੀਂ ਮਿਲਦਾ ਤਾਂ ਫਿਰ ਤੁਸੀਂ ਇਹ ਸੋਚ ਕੇ ਦੇਖ ਲਓ ਕਿ ਆਮ ਲੋਕਾਂ ਦਾ ਇੱਥੇ ਕੀ ਹਸ਼ਰ ਹੁੰਦਾ ਹੋਊਗਾ, ਆਮ ਨਾਗਰਿਕਾਂ ਨੂੰ ਇੱਥੇ ਕੀ ਇਨਸਾਫ ਮਿਲਦਾ ਹੋਊਗਾ। ਇਸ ਕਰਕੇ ਤਾਂ ਲੋਕ ਭਾਈ ਬਾਹਰ ਨੂੰ ਭੱਜ ਰਹੇ ਆ। ਲੋਕ ਕਹਿੰਦੇ ਆ ਸਾਨੂੰ ਵਿਸ਼ਵਾਸ ਨਹੀਂ ਇਸ ਸਿਸਟਮ ਤੇ, ਇਸ ਅੰਧਾ ਕਾਨੂੰਨ ਤੇ ਸਾਨੂੰ ਵਿਸ਼ਵਾਸ ਨਹੀਂ, ਕਿਉਂਕਿ ਜਿਹੜਾ ਇਹ ਕਾਨੂੰਨ ਆ ਇਹ ਸਰੇਆਮ ਧੱਜੀਆਂ ਉਡਾਉਂਦਾ ਗਾ। ਇਸ ਕਰਕੇ ਲੋਕ ਆ ਜਿਹੜਾ ਧੜਾ ਧੜਾ ਕੋਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਰਹੇ ਆ। ਲੋਕ ਕਹਿੰਦੇ ਆ ਪੰਜਾਬ ਦੇ ਵਿੱਚ ਰਹੋ, ਪਰ ਪੰਜਾਬ ਦੇ ਵਿੱਚ ਗੁੰਡਾ ਰਾਜ ਆ, ਪੰਜਾਬ ਦੇ ਵਿੱਚ ਨਿੱਤ ਜੋ ਕੁਝ ਹੋ ਰਿਹਾ ਉਹ ਤਾਂ ਤੁਹਾਡੇ ਸਾਹਮਣੇ ਆ। ਪਰ ਜਦੋਂ ਕਦੇ ਇੱਕ ਕਰਨਲ ਫੌਜ ਦਾ ਉਹ ਜਿਹੜਾ ਸਰੇਆਮ ਕੁੱਟਿਆ ਹੋਵੇ ਬਾਜ਼ਾਰ ਦੇ ਵਿੱਚ, ਸਰੇਆਮ ਜਿਹੜਾ ਉਹਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ ਹੋਣ ਤੇ ਉਹਦੇ ਮੁੰਡੇ ਦਾ ਜਿਹੜਾ ਸਿਰ ਉੱਤੇ ਜਿਹੜਾ ਟਾਂਕੇ ਲੱਗੇ ਹੋਣ, ਤੇ ਹੁਣ ਇਹ ਜਿਹੜਾ ਵੱਡੀ ਖਬਰ ਇਹ ਦਰਸਾਉਂਦੀ ਆ ਕਿ ਜਿਹੜੀ ਇਰਾਦਾ ਕਤਲ ਦੀ ਧਾਰਾ ਗਈ ਜਿਹੜਾ CBI ਵੱਲੋਂ ਇਹ ਹਟਾ ਦਿੱਤੀ ਆ। ਹੁਣ ਕੁਝ ਸੂਤਰਾਂ ਤੋਂ ਜੇਕਰ ਮੰਨੀਏ ਤਾਂ ਉਹ ਇਹ ਗੱਲ ਵੀ ਕਹਿ ਸਕਦੀ ਆ, ਜੇਕਰ ਆਪਾਂ ਮੰਨੀਏ ਕਿ CBI court ਤੋਂ ਇੱਕੋ ਇੱਕ ਸਹਾਰਾ ਹੁੰਦਾ ਲੋਕਾਂ ਨੂੰ, ਤਾਂ ਮੈਂ ਪਹਿਲਾਂ ਵੀ ਕਹਿਣਾ ਕਿ ਜਿਹੜਾ ਕਿ CBI ਵੱਲੋਂ ਜਿਹੜਾ ਝੂਠੇ ਪੁਲਿਸ ਮੁਕਾਬਲੇ ਜਿਹੜੇ ਜਿੰਨੇ ਹੋਏ ਨੇ, ਉਹ CBI ਕੋਲੋਂ ਜਿਹੜਾ ਇੱਕ ਇਹ ਲੱਗਦਾ ਸੀ ਕਿ ਸਾਨੂੰ ਉੱਥੇ ਇਨਸਾਫ ਮਿਲੂਗਾ, ਕਿਉਂਕਿ CBI centre ਦੇ ਥੱਲੇ ਆ, ਨਾ ਕਿ ਪੰਜਾਬ ਗੌਰਮੈਂਟ ਦੇ।
ਇਸ ਕਰਕੇ ਜਿਹੜਾ ਲੋਕਾਂ ਨੂੰ ਉੱਥੇ ਜਾਣਾ ਬੜਾ ਮੁਸ਼ਕਲ ਲੱਗਦਾ ਸੀ, ਨਹੀਂ ਤਾਂ ਗੰਢ ਧੁੱਪ ਕਰ ਲੈਂਦੇ ਹੁੰਦੇ ਆ। ਪਰ ਹੁਣ ਇਹ ਦੱਸਿਆ ਜਾ ਰਿਹਾ ਕਿ CBI ਵਿੱਚੋਂ ਜਿਹੜਾ ਕੁਝ ਬੰਦੇ ਸੀ ਜਿਹੜਾ ਉਹ ਪਟਿਆਲੇ ਦੇ ਵਿੱਚ ਨਾਲ ਸੰਬੰਧ ਸਨ, ਤੇ ਇਸ ਕਰਕੇ ਜਿਹੜਾ ਇਹ ਕੇਸ ਆ ਜਿਹੜਾ ਇਹਦੇ ਵਿੱਚ ਜਿਹੜੀ ਇਹ ਧਾਰਾ ਜਿਹੜੀ ਹਟਾਈ ਗਈ ਆ। ਹੁਣ ਰੌਣੀ ਸਿੰਘ ਜਾਂ ਹਾਰੀ ਬੋਪਾਰਾਏ ਜਾਂ ਹੋਰ ਸਮਿੰਦਰ ਸਿੰਘ ਜਿੰਨੇ ਵੀ ਇੰਸਪੈਕਟਰ ਆ, ਤੇ ਉਹਨਾਂ ਨੂੰ ਭਾਈ ਬੇਲ ਆ 319 ਦੇ ਤਹਿਤ ਜਿਹੜੀ ਉਹਨਾਂ ਨੂੰ ਮਿਲ ਜਾਣੀ ਆ, ਕਿਉਂਕਿ ਹਰ ਇੱਕ ਦਾ ਅਧਿਕਾਰ ਹੁੰਦਾ ਗਾ, ਜਿਹੜਾ ਕੋਈ ਵੀ ਹੋਵੇ, ਪੀੜਤ ਪਰਿਵਾਰ ਹੋਵੇ ਚਾਹੇ ਦੂਜਾ ਹੋਵੇ, ਤੇ ਉਹਨੂੰ ਜਿਹੜਾ ਅਦਾਲਤ ਦੇ ਵਿੱਚ ਜਾਣ ਦਾ ਮੌਕਾ ਮਿਲ ਜਾਊਗਾ। ਜੇਕਰ 109 ਹਟਦੀ ਆ ਤਾਂ ਉਹਨਾਂ ਦੀ ਜਿਹੜੀ ਬੇਲ ਆ ਉਹ ਝੱਟ ਬੇਲ ਹੋ ਜਾਣੀ ਆ, ਤਾਂ ਉਹਨਾਂ ਨੇ ਫੇਰ ਕੁਰਸੀਆਂ ਤੇ ਆ ਕੇ ਬਹਿ ਜਾਣਾਗਾ। ਫੇਰ ਉਹ ਦੰਦ ਚਿੜਾਉਣਗੇ, ਕਹਿਣਗੇ ਅਸੀਂ ਤਾਂ ਉਦੋਂ ਹੀ ਕਿਹਾ ਸੀ, ਨਾਲੇ ਮਿੰਨਤਾਂ ਕੀਤੀਆਂ ਸੀ, ਭਾਈ ਤੁਸੀਂ ਮੰਨ ਜਾਓ ਕਿ ਅਸੀਂ ਮਾਫੀ ਮੰਗਦੇ ਆ। ਉਦੋਂ ਮਾਫੀ ਮੰਗ ਕੇ ਵੀ ਨਹੀਂ ਲੋਟ ਆਇਆ। ਉਹ ਤੋਂ ਬਾਅਦ ਜਿਹੜਾ ਇਸ ਪਰਿਵਾਰ ਨੇ, ਜਸਵਿੰਦਰ ਕੌਰ ਨੇ ਤੇ ਕਰਨਲ ਪਰਿਵਾਰ ਨੇ, ਕਿ ਉਹ ਦੱਸੋ ਉਹ ਦਰ ਕਿਹੜਾ ਛੱਡਿਆ ਜਿਹਦਾ ਕੁੰਡਾ ਨਾ ਖੜਕਾਇਆ ਹੋਵੇ, DC ਤੋਂ ਲੈ ਕੇ ਜਿਹੜਾ ਗਵਰਨਰ ਤੱਕ ਗਿਆ ਹੋਵੇ, ਰਾਜਾ ਨਾਥ ਸਿੰਘ ਨੂੰ ਮਿਲੇ, ਭਗਵੰਤ ਮਾਨ ਨੂੰ ਮਿਲੇ, ਉਹਦਾ ਕੁੰਡਾ ਖੜਕਾਇਆ। ਦੂਜੇ ਤੀਜੇ ਜਾਣੀ ਕਿ ਮੈਂ ਕਹਿੰਦਾ ਉਹ ਦਰ ਨਹੀਂ ਛੱਡਿਆ, ਉਹ ਅਫਸਰ ਨਹੀਂ ਛੱਡਿਆ, ਉਹ ਗ੍ਰਹਿ ਮੰਤਰੀ ਤੱਕ ਵੀ ਗਏ ਆ। ਉਹ ਜਿਹੜਾ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜਾ ਇੱਕ ਵੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਹਨਾਂ ਨੇ ਉਹ ਕੰਮ ਕੀਤਾ, ਪਰ ਉਹਨਾਂ ਨੂੰ ਲੱਗਦਾ ਸੀ ਕਿ ਸਾਨੂੰ ਹੁਣ ਇਨਸਾਫ ਮਿਲ ਜੂਗਾ। ਤੇ ਜਦੋਂ ਚਲਾਨ ਪੇਸ਼ ਹੁੰਦਾ ਗਾ, ਚਾਰਜ ਸ਼ੀਟ ਦਾਖਲ ਹੁੰਦੀ ਆ, ਉਦੋਂ ਵੀ ਲੱਗਦਾ ਸੀ ਕਿ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਮਿਲ ਜੂਗਾ। ਹੁਣ ਜਿਹੜੀ ਕਿ ਕੱਲ੍ਹ ਜਿਹੜੀ ਇੱਕ ਵਾਰਤਾਲਾਪ ਕੀਤੀ ਆ ਜਸਵਿੰਦਰ ਕੌਰ ਪਤਨੀ ਪੁਸ਼ਪਿੰਦਰ ਸਿੰਘ ਬਾਠ ਕਰਨਲ ਦੀ, ਉਹਨਾਂ ਨੇ ਪੱਤਰਕਾਰਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਜੇਕਰ ਇਹ ਧਾਰਾ ਹਟਦੀ ਆ ਤਾਂ ਉਹਨਾਂ ਨੂੰ 9 ਮਹੀਨੇ ਕੀ 9 ਸਾਲ ਲੱਗ ਜਾਣ, ਤਾਂ ਉਹ ਆਖਰ ਤੱਕ ਲੜਾਈ ਜਿਹੜੀ ਮਰਦੇ ਦਮ ਤੱਕ ਲੜਨਗੇ। ਲੜਨੀ ਵੀ ਚਾਹੀਦੀ ਆ, ਕਿਉਂਕਿ ਇੱਕ ਬੇਕਸੂਰ ਉਹਨਾਂ ਦਾ ਜਿਹੜਾ ਪਤੀ ਕੁੱਟਿਆ ਗਿਆ ਹੋਵੇ, ਉਹਨਾਂ ਦਾ ਪੁੱਤਰ ਕੁੱਟਿਆ ਗਿਆ ਹੋਵੇ, ਇੱਕ ਤਾਂ ਜਿਹੜੀ ਕਿ ਸਾਰੇ ਸੰਸਾਰ ਦੇ ਵਿੱਚ ਕਿਰਕਿਰੀ ਹੋਈ ਹੋਵੇ ਕਿ ਜਿਹੜਾ ਆਰਮੀ ਭਾਰਤੀ ਫੌਜ ਦਾ ਕਰਨਲ ਇੱਕ ਚਾਰ ਪੁਲਿਸ ਅਫਸਰ ਨੇ ਕੁੱਟਿਆ ਤੇ ਬਾਅਦ ਦੇ ਵਿੱਚ ਉਹਦਾ ਨਤੀਜਾ ਕੀ ਨਿਕਲਿਆ ਕਿ ਉਹ ਪੁਲਿਸ ਅਫਸਰ ਕਿਸੇ ਦੇ ਝਰੀਟ ਤੱਕ ਨਹੀਂ ਆਈ, ਕੋਈ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹਦੇ ਪਿੱਛੇ ਮੈਨੂੰ ਲੱਗਦਾ ਕਿ ਹੁਣ ਜਿਹੜਾ ਸਾਰਾ ਕੁਝ ਹੋ ਰਿਹਾ, ਜਿਹੜਾ CBI ਨੂੰ ਜਿਹੜਾ ਇਹ ਧਾਰਾ ਹਟਾਉਣੀ ਪਈ ਆ, ਹੁਣ ਸੂਤਰਾਂ ਤੋਂ ਤਾਂ ਜੇਕਰ ਮੰਨੀਏ ਤਾਂ ਉਹਨਾਂ ਨੇ ਕਿਹਾ ਕਿ ਇਹਦੇ ਪਿੱਛੇ ਮੁੱਖ ਮੰਤਰੀ ਦਾ ਹੱਥ ਹੋ ਸਕਦਾ ਹੈਗਾ, ਕਿਉਂਕਿ ਮੁੱਖ ਮੰਤਰੀ ਨੇ ਜਿਹੜਾ ਤੁਹਾਨੂੰ ਯਾਦ ਹੋਊਗਾ ਕਿ ਸਰਦਾਰ ਭਗਵੰਤ ਮਾਨ ਕੋਲ ਜਿਹੜਾ ਜਸਵਿੰਦਰ ਕੌਰ ਆ ਅਤੇ ਉਹਦੇ ਹੋਰ ਰਿਸ਼ਤੇਦਾਰ ਆ ਅਤੇ ਕੁਝ ਫੌਜ ਦੇ ਜਿਹੜਾ ਮੁਖੀ ਆ ਉਹ ਜਾਂਦੇ ਨੇ ਤੇ ਭਰੋਸਾ ਦਿਵਾਉਂਦਾ ਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਸੁੱਟ ਦੂੰਗਾ।
ਪਰ ਭਰੋਸਾ ਉਹ ਜਿਉਂ ਦਾ ਤਿਉਂ ਰਿਹਾ ਉੱਥੇ, ਪਰ ਕੁਝ ਨਹੀਂ ਹੋਇਆ। ਤੇ ਹੁਣ ਮੈਨੂੰ ਲੱਗਦਾ ਕਿ ਸੂਤਰਾਂ ਤੇ ਜੇਕਰ ਮੰਨੀਏ ਤੇ ਉਹਨਾਂ ਨੇ ਕਿਹਾ, ਕਿਉਂਕਿ ਉਸੇ ਦਿਨ ਤੇ ਇਹ ਗੱਲ ਕਹੀ ਜਾਂਦੀ ਸੀ ਕਿ ਇਹਨਾਂ ਪੁਲਿਸ ਅਫਸਰਾਂ ਦੇ ਪਿੱਛੇ ਕੋਈ ਵੱਡੀ ਜਿਹੜੀ ਕਿ ਹੱਥ ਆ ਕਿਸੇ ਦਾ, ਕੋਈ ਵੱਡਾ ਸਿਆਸਤਦਾਨ ਖੜਾ ਹੈਗਾ, ਯਾਨੀ ਕਿ ਲੱਗਦਾ ਕਿ ਮੁੱਖ ਮੰਤਰੀ ਖੜਾ ਹੈਗਾ। ਇਸ ਕਰਕੇ ਜਿਹੜਾ ਇਹਨਾਂ ਨੂੰ ਬਾਰ-ਬਾਰ ਜਿਹੜਾ ਆਪਣੀ ਡਿਊਟੀਆਂ ਤੇ ਨਹੀਂ ਗਏ, ਇਸ ਕਰਕੇ ਜਿਹੜਾ ਇਹਨਾਂ ਨੂੰ ਅਜੇ ਤੱਕ ਕੋਈ, ਇਸ ਕਰਕੇ ਭਾਈ ਇਹ ਜਿਹੜੇ ਅਫਸਰ ਨੇ, ਇਸ ਕਰਕੇ ਜਿਹੜਾ ਚੰਡੀਗੜ੍ਹ ਸਿੱਟ ਦੇ ਅੱਗੇ ਪੇਸ਼ ਨਹੀਂ ਹੋਏ, ਇਸ ਕਰਕੇ ਜਿਹੜਾ ਇਹਨਾਂ ਨੂੰ ਕੋਈ ਫੜ ਨਹੀਂ ਸਕਿਆ, ਇਸ ਕਰਕੇ ਜਿਹੜਾ DGP ਦਾ ਕੋਈ ਬਿਆਨ ਨਹੀਂ ਆਇਆ, ਗੌਰਵ ਯਾਦਵ ਅਜੇ ਤੱਕ ਕੋਈ ਬਿਆਨ ਨਹੀਂ ਆਇਆ, ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ। ਤੇ ਇਸ ਕਰਕੇ ਜਿਹੜਾ SSP ਜਿਹੜਾ ਇੱਥੋਂ ਬਦਲਿਆ ਨਹੀਂ ਗਿਆ। ਨਾਨਕ ਸਿੰਘ ਕਿੰਨਾ ਤੱਕ ਰਿਹਾ, ਉਸ ਤੋਂ ਬਾਅਦ ਉਹਦੀ ਤਰੱਕੀ ਕਰਕੇ ਜਿਹੜਾ ਉਹਨੂੰ IG ਬਣਾਤਾ, DIG ਬਣਾਤਾ। ਉਸ ਤੋਂ ਬਾਅਦ ਜਿਹੜਾ ਵਰੁਣ ਸ਼ਰਮਾ ਸੀ, ਉਹਨੇ ਮਾੜੀ ਮੋਟੀ ਮਲ੍ਹਮ ਲਾਉਣ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਪਰਿਵਾਰ ਨੂੰ ਟਿਕਾ ਲਾਂਗੇ, ਟਿਕਾ ਕੇ ਜਿਹੜਾ ਇਹ ਕੇਸ ਆ ਰਫੂ ਦਫੂ ਕਰਵਾ ਲਾਂਗੇ। ਪਰ ਉਹਨਾਂ ਨੂੰ ਲੱਗਿਆ ਕਿ ਇਹ ਨਹੀਂ ਮੰਨਦੀ ਜਸਵਿੰਦਰ ਕੌਰ ਆ, ਬਾਠ ਦੇ ਪਰਿਵਾਰ ਆ ਨਹੀਂ ਮੰਨਦਾ, ਤੇ CBI ਦੀ ਜਿਹੜਾ ਦੇ ਕੋਲ ਕੇਸ ਗਿਆ ਵੀ ਉੱਥੋਂ ਵੀ ਇਹਨਾਂ ਨੂੰ ਮਨਾ ਲਾਂਗੇ, ਕੇਸ ਵਾਪਸ ਲਵਾ ਲਾਂਗੇ। ਪਰ ਜਦੋਂ ਪਰਿਵਾਰ ਨਾ ਮੰਨਿਆ ਤਾਂ ਆਖਰ ਮੈਨੂੰ ਲੱਗਦਾ ਕਿ ਉਹਨਾਂ ਨੇ ਜਿਹੜਾ CBI ਵੱਲੋਂ ਜਿਹੜਾ ਇੱਕ ਇਹ ਵੈਸੇ ਕਿ ਆਪਾਂ ਕਹਿੰਦੇ ਆ ਕਿ ਕਾਨੂੰਨ ਦੇ ਵਿੱਚ ਇਹ ਸਭ ਕੁਝ ਹੈਗਾ ਗਾ ਕਿ ਭਾਈ ਕਾਨੂੰਨ ਵੇਖਦਾ ਗਾ, ਪਰ ਕਾਨੂੰਨ ਕਦੋਂ ਅੰਧਾ ਵੀ ਹੋ ਜਾਂਦਾ ਗਾ। ਇੱਥੇ ਵੱਡੇ ਵੱਡੇ ਜੱਜ ਵਿਕ ਜਾਂਦੇ ਆ, ਇੱਥੇ ਭਾਰਤ ਦੀਆਂ ਅਦਾਲਤਾਂ ਜਿਹੜੀਆਂ ਨਿਆਂ ਪ੍ਰਣਾਲੀ ਜਿਹੜੀ ਲੋਕਾਂ ਨੂੰ ਜਿਹੜਾ ਉਹਨਾਂ ਨੇ ਇੱਕ ਵਿਸ਼ਵਾਸ ਦਿਵਾਉਣਾ ਹੁੰਦਾ, ਇੱਕ ਕਾਨੂੰਨ ਦੇ ਤਹਿਤ ਜਰੀਏ ਉਹਨਾਂ ਨੂੰ ਨਿਆਂ ਦਿਵਾਉਣਾ ਹੁੰਦਾ ਗਾ। ਜਦੋਂ ਉਹੀ ਜੱਜ ਵਕੀਲ ਵਿਕ ਜਾਣ ਤਾਂ ਫਿਰ ਕਹਿੰਦੇ ਹੁੰਦੇ ਆ ਅਖੇ ਰੱਬ ਹੀ ਰਾਖਾ ਭਾਈ, ਫਿਰ ਤੁਹਾਡਾ ਕੁਝ ਨਹੀਂ ਬਣਨ ਵਾਲਾ। ਮੈਨੂੰ ਲੱਗਦਾ ਕਿ ਇਸ ਪਰਿਵਾਰ ਦੇ ਨਾਲ ਜੇਕਰ ਇਹ ਕੁਝ ਹੁੰਦਾ ਗਾ ਕਰਨਲ ਬਾਠ ਦੇ ਨਾਲ, ਤਾਂ ਭਾਈ ਬਹੁਤ ਹੀ ਮੰਦਭਾਗਾ ਹੋਊਗਾ ਤੇ ਬਹੁਤ ਹੀ ਨਿੰਦਣਯੋਗ ਹੋਊਗਾ, ਕਿਉਂਕਿ ਅਸੀਂ ਨਹੀਂ ਕਹਿੰਦੇ ਕਿਸੇ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਜਾਵੇ। ਅਸੀਂ ਕਹਿੰਦੇ ਆ ਕਿ ਭਾਈ ਜਿਹਨੇ ਕੀਤੀ ਆ ਉਹਨੂੰ ਭਰਨੀ ਜ਼ਰੂਰ ਚਾਹੀਦੀ ਆ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ। ਪਰ ਇਹ ਕਿੱਥੋਂ ਦਾ ਕਾਨੂੰਨ ਆ ਕਿ ਇੱਕ ਭਾਰਤ ਦਾ ਫੌਜ ਦਾ ਕਰਨਲ ਹੋਵੇ, ਜੇਕਰ ਕਰਨਲ ਦੇ ਨਾਲ ਇਹ ਕੁਝ ਹੁੰਦਾ ਗਾ ਤੇ ਪਰ ਭਾਈ ਆਮ ਲੋਕ ਤਾਂ ਫਿਰ ਰੱਬ ਰਾਖੀ ਆਮ ਲੋਕਾਂ ਦਾ। ਤਾਂ ਇਸ ਵੀਡੀਓ ਤੋਂ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਇਹ ਪਤਾ ਲੱਗ ਸਕੇ ਕਿ ਭਾਈ ਫੌਜ ਦੇ ਕਰਨਲ ਨਾਲ 9 ਮਹੀਨੇ ਤੱਕ ਇੰਨਾ ਕੁਝ ਹੁੰਦਾ ਰਿਹਾ, ਇੰਨਾ ਤਰੀਕਾਂ ਝਗੜੇ, ਜਿਹੜਾ ਕਿ ਹਾਈ ਕੋਰਟ ਤੱਕ ਸਿੱਟ ਬਣ ਗਈ, CBI ਕੋਲ ਵਗ ਗਿਆ ਕੇਸ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜਿਹੜਾ ਕਿ ਉਹਨਾਂ ਨੂੰ ਜਿਹੜਾ ਮੈਨੂੰ ਲੱਗਦਾ ਕਿ ਨਿਆਂ ਮਿਲਣ ਦੀ ਆਸ ਆ ਜਿਹੜੀ ਹੁਣ ਪਹਿਲਾਂ ਬੱਝੀ ਸੀ, ਜਿਹੜਾ ਹੁਣ ਲੱਗਦਾ ਕਿ ਟੁੱਟਦੀ ਜਾ ਰਹੀ ਆ। ਇਹ ਵੱਡਾ ਸਵਾਲ ਖੜਾ ਹੁੰਦਾ ਗਾ ਕਾਨੂੰਨ ਵਿਵਸਥਾ ਦੇ ਉੱਪਰ। ਜਰੂਰ ਤੁਸੀਂ ਆਪਣੇ ਕਮੈਂਟ ਕਰਕੇ ਰਾਏ ਜਰੂਰ ਰੱਖਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।